ਦੋਸਤੋ, ਜਦੋਂ ਜ਼ਿੰਮੇਵਾਰੀਆਂ ਆਉਂਦੀਆਂ ਨੇ ਤਾਂ ਉਹ ਉਮਰ ਦਾ ਲਿਹਾਜ਼ ਨਹੀਂ ਕਰਦੀਆਂ, ਚਾਹੇ ਅੱਗੇ ਕੋਈ ਵੱਡਾ ਹੋਵੇ ਜਾਂ ਬੱਚਾ ਹੋਵੇ। ਜ਼ਿੰਮੇਵਾਰੀ ਜਦੋਂ ਪੈਂਦੀ ਹੈ ਤਾਂ ਬੱਚਾ ਵੀ ਜਿਹੜਾ ਉਹ ਵੱਡਿਆਂ ਵਾਂਗੂ ਬਿਹੇਵ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ 14 ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਮਾਪਿਓ ਨਾਲ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਜੇ ਨਹੀਂ ਕਰਾਂਗੇ ਕੰਮ, ਫਿਰ ਘਰ ਦੇ ਲਈ ਬਹੁਤ ਇੱਕ ਦਿਨ ਲਈ ਡਿਫੀਕਲਟ ਹੋ ਜਾਏਗਾ ਬੜਾ।
ਤੁਸੀਂ ਆਪਣੇ ਮੰਮੀ ਪਾਪਾ ਨਾਲ ਜਿਹੜਾ ਕੰਮ ਕਰਾਉਣਾ ਹੈ, ਕਿਉਂ ਕਰਾਉਣਾ ਪੈ ਰਿਹਾ ਹੈ, ਕੀ ਕਾਰਨ ਰਹੇ?
ਪਹਿਲੇ ਹਾਲਾਤ ਸਾਡੇ ਠੀਕ ਸੀ, ਨੋਰਮਲ, ਹੁਣ ਜ਼ਿਆਦਾ ਹੀ ਕੁਝ ਖਰਾਬ ਆ।
ਜਦੋਂ ਮੰਮੀ ਦੀ ਜੋਬ ਚਲੀ ਜਾਂਦੀ ਹੈ ਤਾਂ ਮਨ 'ਚ ਕੀ ਖਿਆਲ ਆਇਆ ਸਭ ਤੋਂ ਪਹਿਲੇ?
ਮੈਂ 12 ਵਜੇ ਆ ਜਾਂਦਾ ਪਾਪਾ ਕੋਲ ਤੇ 2 ਵਜੇ ਜਦੋਂ ਜ਼ਿਆਦਾ ਗਰਮੀ ਹੋ ਜਾਏ, 2 ਵਜੇ ਵਾਪਿਸ ਹੋ ਜਾਂਦੇ। ਫਿਰ ਜਿੰਨੇ 2 ਘੰਟੇ ਮੇਰੇ ਕੋਲ ਰਹਿਣੇ, ਮੈਂ ਉਨੀ ਦੇਰ ਪੜ੍ਹ ਲੈਂਦਾ। ਜੇ ਨਹੀਂ ਕਰਦਾ ਪਿਆ, ਫਿਰ ਸਾਡੇ ਘਰ ਦਾ ਗੁਜ਼ਾਰਾ ਨਹੀਂ ਹੋਣਾ ਸੀ।
ਦੋਸਤੋ, ਜਦੋਂ ਜ਼ਿੰਮੇਵਾਰੀਆਂ ਆਉਂਦੀਆਂ ਨੇ ਤਾਂ ਉਹ ਉਮਰ ਦਾ ਲਿਹਾਜ਼ ਨਹੀਂ ਕਰਦੀਆਂ, ਚਾਹੇ ਅੱਗੇ ਕੋਈ ਵੱਡਾ ਹੋਵੇ ਜਾਂ ਬੱਚਾ ਹੋਵੇ। ਜ਼ਿੰਮੇਵਾਰੀ ਜਦੋਂ ਪੈਂਦੀ ਹੈ ਤਾਂ ਬੱਚਾ ਵੀ ਜਿਹੜਾ ਉਹ ਵੱਡਿਆਂ ਵਾਂਗੂ ਬਿਹੇਵ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹ ਮੈਂ ਸਿਰਫ ਕਹਿ ਨਹੀਂ ਰਿਹਾ, ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਤਸਵੀਰ, ਜਿਹਦੀ ਉਮਰ ਛੋਟੀ ਹੈ ਪਰ ਉਸ ਨੂੰ ਵਕਤ ਨੇ ਬਹੁਤ ਕੁਝ ਸਿਖਾ ਦਿੱਤਾ ਹੈ। ਤਾਂ ਦੇਖ ਸਕਦੇ ਜੀ, ਇੱਕ ਸਾਡੇ ਨਾਲ ਕਾਰਟ ਤੇ ਇੱਕ ਲੜਕਾ ਕੰਮ ਜਿਹੜਾ ਕਰ ਰਿਹਾ, ਛੋਟਾ ਜਿਹਾ ਬੱਚਾ ਹੈ ਜਿਸ ਦੀ ਉਮਰ ਕੁਝ ਜ਼ਿਆਦਾ ਨਹੀਂ ਹੈ, 14 ਸਾਲ ਦੀ ਉਮਰ ਹੈ। ਤਾਂ 14 ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਮਾਪਿਓ ਨਾਲ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਿਸ ਹਾਲਾਤਾਂ ਦੇ ਵਿੱਚ ਜਿਸ ਤਰ੍ਹਾਂ ਕੰਮ ਸ਼ੁਰੂ ਕੀਤਾ, ਆਖਿਰ ਕਰਨ ਦੀ ਲੋੜ ਕਿਉਂ ਪਈ? ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਜਿਹੜਾ ਇਹ ਬੱਚਾ ਹੈ, ਧੁੱਪ ਦੇ ਵਿੱਚ 45 ਤੋਂ 47 ਡਿਗਰੀ ਸੈਲਸੀਅਸ ਗਰਮੀ ਦੇ ਵਿੱਚ ਖੜਾ ਹੋ ਕੇ ਲੋਕਾਂ ਨੂੰ ਸ਼ਿਕੰਜਵੀ ਪਿਆ ਰਿਹਾ, ਠੰਡਾ ਕਰ ਰਿਹਾ, ਪਰ ਆਪ ਗਰਮੀ ਦੇ ਵਿੱਚ ਕੰਮ ਆਖਿਰ ਕਰ ਰਿਹਾ ਕਿਉਂ, ਆਖਿਰ ਕਿਉਂ ਲੋੜ ਪਈ? ਤਾਂ ਤੁਹਾਡੇ ਨਾਲ ਉਹ ਸਾਂਝੀ ਕਰਨ ਇੱਕ ਜਿੰਦੀ ਜਾਗਦੀ ਤਸਵੀਰ ਜਿਹੜੀ ਸਾਂਝੀ ਕਰਨ ਆਏ ਆ, ਜਿਸ ਦਾ ਨਾਂ ਲੜਕੇ ਦਾ ਵਰੁਣ ਹੈ। ਤਾਂ ਵਰੁਣ, ਕੀ ਹਾਲ ਚਾਲ ਹੈ?
ਬਸ ਵਧੀਆ।
ਵਰੁਣ, ਇੰਨੀ ਗਰਮੀ ਦੇ ਵਿੱਚ ਸੜਕ ਦੇ ਕਿਨਾਰੇ ਕੰਮ ਕਰ ਰਹੇ, ਕੀ ਕਹਿਣਾ, ਗਰਮੀ ਨਹੀਂ ਲੱਗਦੀ?
ਲੱਗਦੀ ਆ, ਜੇ ਨਹੀਂ ਕਰਾਂਗੇ ਕੰਮ ਫਿਰ ਘਰ ਦੇ ਲਈ ਬਹੁਤ ਇੱਕ ਦਿਨ ਲਈ ਡਿਫੀਕਲਟ ਹੋ ਜਾਏਗਾ ਬੜਾ।
ਅੱਛਾ, ਪਹਿਲਾਂ ਮੈਨੂੰ ਇਹ ਦੱਸੋ, ਕੰਮ ਕਰਨਾ ਸੋਚਿਆ ਕਿੱਥੋਂ ਕਿ ਤੁਸੀਂ ਆਪਣੇ ਮੰਮੀ ਪਾਪਾ ਨਾਲ ਜਿਹੜਾ ਕੰਮ ਕਰਾਉਣਾ ਹੈ, ਕਿਉਂ ਕਰਾਉਣਾ ਪੈ ਰਿਹਾ, ਕੀ ਕਾਰਨ ਰਹੇ?
ਪਹਿਲੇ ਮੇਰੇ ਮੰਮਾ ਨਾ ਜੋਬ ਕਰਦੇ ਸੀ, ਸਮਾਰਟ ਪੁਆਇੰਟ ਹੈਗਾ ਢਾਬ ਕੜੀਕਾ ਤੇ, ਉੱਥੇ ਇੱਕ ਮੈਨੇਜਰ ਉੱਦਾਂ ਦਾ ਆਇਆ, ਉਹਨੇ ਆਪਣਾ ਬੰਦਾ ਲਿਆਉਣ ਲਈ ਮੇਰੀ ਮੰਮਾ ਦੀ ਜੋਬ ਛੁਡਵਾਤੀ। ਤੇ ਇਸ ਕਾਰਨ ਜਿਹੜਾ ਇੱਕ ਦੂਜੇ ਦੀ ਢਿੱਡ ਤੇ ਲੱਤ ਮਾਰਦਾ, ਉਹਦੇ ਆਪਣੀ ਲੱਤ ਵੱਜਦੀ ਆ। ਇਸ ਕਾਰਨ ਫਿਰ ਮੈਂ ਸੋਚਿਆ, ਮੰਮਾ ਆ ਕੇ ਰੋਣ ਲੱਗ ਪਏ ਤੇ ਫਿਰ ਮੈਂ ਸੋਚਿਆ ਕਿ ਮੈਂ ਹੁਣ ਮੈਨੂੰ ਹੀ ਮਿਹਨਤ ਕਰਨੀ ਪੈਣੀ ਦਿਨ ਰਾਤ। ਫਿਰ ਮੈਂ ਸੋਚਿਆ, ਇਸ ਕਾਰਨ ਸੋਚਿਆ।
ਅੱਛਾ, ਜਦੋਂ ਘਰੇ ਮੰਮਾ ਦੀ ਜੋਬ ਛੁੱਟਦੀ ਹੈ, ਘਰੇ ਆਉਂਦੇ ਨੇ, ਤਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਫੇਸ ਰਿਐਕਸ਼ਨ ਕਿਸ ਤਰ੍ਹਾਂ ਦਾ ਸੀ, ਮਨ 'ਚ ਵਿੱਚ ਕੀ ਖਿਆਲ ਆਏ?
ਰੋਣ ਲੱਗ ਪਏ ਸੀ।
ਉਹ ਰੋਣ ਲੱਗ ਪਏ ਸੀ। ਮੈਂ ਉਹਨਾਂ ਨੂੰ ਹੌਸਲਾ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਹੁਣ ਦਿਨ ਰਾਤ ਕਰਕੇ ਪੈਸੇ ਕਮਾਵਾਂਗੇ, ਫਿਰ ਆਪਾਂ ਉੱਦਾਂ ਦੇ ਬਣ ਜਾਂਗੇ ਪੁਰਾਣੇ ਵਗਨ।
ਇਹ ਕਿਸ ਤਰ੍ਹਾਂ ਦੇ ਬਣ ਜਾਣਗੇ? ਆਖਿਰ ਕਹਿਣਾ ਕੀ ਜਾਂਦੇ, ਮਤਲਬ ਪਹਿਲੇ ਹਾਲਾਤ ਠੀਕ ਸੀ, ਹੁਣ ਹਾਲਾਤ ਖਰਾਬ ਨੇ।
ਹਾਂਜੀ ਹਾਂਜੀ ਹਾਂਜੀ।
ਕੀ ਮਤਲਬ ਕਿਸ ਤਰ੍ਹਾਂ ਦੇ ਸੀ ਹਾਲਾਤ?
ਪਹਿਲੇ ਹਾਲਾਤ ਸਾਡੇ ਠੀਕ ਸੀ, ਨੋਰਮਲ, ਹੁਣ ਜ਼ਿਆਦਾ ਹੀ ਕੁਛ ਖਰਾਬ ਹੈ।
ਅੱਛਾ, ਖਰਾਬ ਹੋ ਗਏ, ਘਰ ਦੇ ਵਿੱਚ ਦਿੱਕਤਾਂ ਆ ਗਈਆਂ ਨੇ।
ਹਾਂਜੀ।
ਅੱਛਾ, ਜਦੋਂ ਮੰਮਾ ਦੀ ਜੋਬ ਚਲ ਗਈ ਤੇ ਮਨ 'ਚ ਇਹ ਨਹੀਂ ਆਇਆ ਕਿ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋਏਗਾ? ਕਿਉਂਕਿ ਇੱਕ ਪੱਕੀ ਇਨਕਮ ਲੱਗੀ ਹੁੰਦੀ ਹੈ, ਮਾਂ ਪਿਓ ਨੇ ਵੀ ਸੋਚਿਆ ਹੁੰਦਾ ਕਿ ਸਾਡੇ ਕੋਲ ਇੰਨੇ ਪੈਸੇ ਆ ਰਹੇ, ਅਸੀਂ ਕੰਮ ਕਰਦੇ ਹਾਂ ਤੇ ਸਾਡੇ ਬੱਚਾ ਵਧੀਆ ਪੜ੍ਹੇਗਾ ਲਿਖੇਗਾ। ਤਾਂ ਜਦੋਂ ਮੰਮੀ ਦੀ ਜੋਬ ਚਲੀ ਜਾਂਦੀ ਹੈ ਤਾਂ ਮਨ 'ਚ ਕੀ ਖਿਆਲ ਆਇਆ ਸਭ ਤੋਂ ਪਹਿਲੇ?
ਮੈਂ ਮਨ 'ਚ ਸੋਚਦਾ ਪਿਆ ਸੀ ਕਿ ਮਤਲਬ ਆਪਾਂ ਕਿਸ ਚੀਜ਼ ਦਾ ਕੰਮ ਸ਼ੁਰੂ ਕਰੀਏ। ਫਿਰ ਮਤਲਬ ਫਿਰ ਮੈਂ ਇੱਕੋ ਦਮ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਲੈਮਨ ਵਗੈਰਾ ਬਣਾਵਾਂਗੇ, ਫਿਰ ਇਸ ਕਾਰਨ।
ਅੱਛਾ, ਇੰਨੀ ਛੋਟੀ ਉਮਰ 'ਚ ਸੋਚ ਕਿਸ ਤਰ੍ਹਾਂ ਲਿਆ? ਕਿਉਂਕਿ ਇੰਨੀ ਛੋਟੀ ਉਮਰ 'ਚ ਤਾਂ ਇਹ ਬੱਚਿਆਂ ਨੂੰ ਖੇਡਣ ਦੀ ਚੀਜ਼ਾਂ ਪਈਆਂ ਹੁੰਦੀਆਂ ਕਿ ਖੇਡ ਲਈਏ ਜਾਂ ਘੁੰਮ ਲਈਏ, ਐਡੀ ਤਗੜੀ ਚੀਜ਼ ਸੋਚੀ ਕਿਸ ਤਰ੍ਹਾਂ?
ਮੇਰੇ ਮਨ 'ਚ ਆਇਆ ਸੀ ਕਿ ਮੈਂ ਆਪਣੇ ਮੰਮਾ ਪਾਪਾ ਦਾ ਰੋਣਾ ਨਹੀਂ ਦੇਖ ਸਕਦਾ।
ਰੋਣਾ ਨਹੀਂ ਦੇਖ ਸਕਦੇ।
ਨਹੀਂ।
ਤਾਂ ਜੋ ਹੁਣ ਤੁਸੀਂ ਸਕੂਲ ਜਾਂਦੇ ਜੀ?
ਹਾਂਜੀ, ਜਾਣਾ।
ਕਿਹੜੀ ਕਲਾਸ 'ਚ?
8th।
8th 'ਚ। ਉਮਰ ਕਿੰਨੀ ਹੈ?
14 ਸਾਲ।
14 ਸਾਲ ਦੀ ਉਮਰ ਹੈ।
ਹਾਂਜੀ।
ਤਾਂ ਕਿਸ ਤਰੀਕੇ ਨਾਲ ਘਰ ਦੇ ਵਿੱਚ ਕੰਮ, ਮਤਲਬ ਜਦੋਂ ਆਉਂਦੇ ਮੰਮੀ ਆਉਂਦੇ ਨੇ, ਡੈਡੀ ਆਉਂਦੇ ਨੇ, ਕਿਸ ਤਰ੍ਹਾਂ ਮੈਨੇਜ ਕਰਦੇ ਜੇ? ਸਵੇਰੇ ਕਿੰਨੇ ਵਜੇ ਨਿਕਲਦੇ ਜੇ? ਕਿਸ ਤਰੀਕੇ ਨਾਲ ਸਾਰਾ ਦਿਨ ਕੱਢਦੇ, ਮੈਨੇਜ ਕਿਸ ਤਰ੍ਹਾਂ ਕਰਦੇ ਜੇ ਪੜ੍ਹਾਈ ਦੇ ਨਾਲ ਨਾਲ?
ਮੈਂ 12 ਵਜੇ ਆ ਜਾਂਦਾ ਪਾਪਾ ਕੋਲ ਅਤੇ 2 ਵਜੇ ਆਪਾਂ ਜਦੋਂ ਜ਼ਿਆਦਾ ਗਰਮੀ ਹੋ ਜਾਵੇ 2 ਵਜੇ ਵਾਪਿਸ ਹੋ ਜਾਂਦੇ। ਫਿਰ ਜਿੰਨੇ 2 ਘੰਟੇ ਮੇਰੇ ਕੋਲ ਰਹਿਣੇ, ਮੈਂ ਉਨੀ ਦੇਰ ਪੜ੍ਹ ਲੈਂਦਾ।
ਅੱਛਾ, ਕੁਛ ਮਾੜਾ ਪਲ ਵੀ ਹੁੰਦਾ, ਕੋਈ ਚੰਗਾ ਵੀ ਹੁੰਦਾ ਹੈ।
ਹਾਂਜੀ।
ਤਾਂ ਸਟਰਗਲ ਤੁਸੀਂ ਕਰਦੇ ਹੀ ਪਏ ਜੇ, ਉਹ ਸਟਰਗਲ ਦਾ ਕੋਈ ਪੁਆਇੰਟ ਜਿੱਥੇ ਤੁਹਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਹੋਵੇ ਜਾਂ ਮਨ 'ਚ ਗੱਲ ਲੱਗੀ ਹੋਵੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਮਿਹਨਤ ਕਰਦੇ ਹੋਏ ਨਾ ਬੜੀਆਂ ਚੀਜ਼ਾਂ ਵੇਖਣੀਆਂ ਪੈਂਦੀਆਂ ਨੇ ਤੇ ਸਮਾਂ ਸਭ ਕੁਝ ਦਿਖਾਉਂਦਾ ਹੈ। ਉਹ ਚੀਜ਼ ਕੋਈ ਯਾਦ?
ਜਦੋਂ ਮੈਂ ਕਾਰਟ ਲਗਾਉਣੀ ਸ਼ੁਰੂ ਕੀਤੀ ਸੀ ਹਲੇ ਨਵੀਂ ਨਵੀਂ, ਅਤੇ ਆਪਾਂ ਪਹਿਲੇ ਮੇਨ ਬਾਜ਼ਾਰ 'ਚ ਲਗਾਉਂਦੇ ਹੁੰਦੇ ਸੀ। ਫਿਰ ਉਹਨਾਂ ਬਿਲਡਿੰਗ ਵਾਲਿਆਂ ਨੇ ਸਾਨੂੰ ਬੋਲਿਆ, ਉਹ ਕਹਿੰਦੇ ਕਿਹਨੂੰ ਪੁੱਛ ਕੇ ਇੱਥੇ ਲਗਾਈ ਅਤੇ ਕਿਹਨੂੰ ਪੁੱਛ ਕੇ ਇੱਥੇ ਲਗਾਈ? ਫਿਰ ਉਹ ਕਹਿੰਦੇ ਕਿ ਇੱਥੇ ਨਹੀਂ ਲਗਾਉਣੀ ਕੱਲ੍ਹ ਤੋਂ। ਪਾਪਾ ਦਾ ਮਨ ਥੋੜ੍ਹਾ ਜਿਹਾ ਡੋਲ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਇੱਥੇ ਹੀ ਲਾਵਾਂਗੇ, ਜਦੋਂ ਫਿਰ ਬੋਲਣਗੇ ਆਪਾਂ ਫਿਰ ਹਟ ਜਾਂਗੇ। ਅਤੇ ਫਿਰ ਇਸ ਕਾਰਨ ਫਿਰ ਆਪਾਂ ਸ਼ਾਮੀ ਆਪਾਂ ਇੱਥੇ ਲੈਂਦੇ ਸੀ, ਉੱਥੇ ਕੂੜੇ ਦੀ ਢੇਰੀ ਗਈ ਢਾਬ 'ਤੇ, ਅਤੇ ਫਿਰ ਮੈਂ ਉੱਥੇ ਲਗਾਉਣੀ ਸ਼ੁਰੂ ਕੀਤੀ।
ਕੂੜੇ ਦੀ ਢੇਰੀ ਤੇ ਮਨ 'ਚ ਨਹੀਂ ਆਇਆ ਕਿ ਆਪਾਂ ਖਾਣ ਪੀਣ ਵਾਲੀ ਚੀਜ਼ ਵੇਚਣੀ ਹੈ, ਕੂੜੇ ਦੀ ਢੇਰੀ ਤੇ ਕਿਸ ਤਰ੍ਹਾਂ ਸਾਰਾ ਦਿਨ ਖੜੇ ਰਵਾਂਗੇ?
ਜੇ ਨਹੀਂ ਕਰਦਾ ਵੀ ਆ, ਫਿਰ ਸਾਡੇ ਘਰ ਦਾ ਗੁਜ਼ਾਰਾ ਨਹੀਂ ਹੋਣਾ ਸੀ, ਅਤੇ ਇਸ ਕਾਰਨ ਫਿਰ ਮੈਂ ਉੱਥੇ ਲਗਾਉਣਾ ਸ਼ੁਰੂ ਕੀਤੀ। ਅਤੇ ਅਜੰਤਾ ਸਕੂਲ ਵਾਲੇ ਬੋਲਣ ਲੱਗ ਪਏ ਕਿ ਇੱਥੇ ਕਿਹਨੂੰ ਪੁੱਛ ਕੇ ਲਗਾਈ, ਇੱਥੇ ਨਹੀਂ ਲਗਾਉਣੀ। ਅਤੇ ਫਿਰ ਮੇਰੇ ਚਾਚੂ ਗਏ, ਗੋਰੇ ਚਾਚੂ, ਉਹਨਾਂ ਨੇ ਬੋਲਿਆ ਕਿ ਕੋਈ ਗੱਲ ਨਹੀਂ, ਤੁਹਾਡੀ ਆ ਵੀ ਤੁਹਾਡੀ ਦੁਕਾਨ ਹੈਗੀ ਆ, ਤੁਸੀਂ ਇੱਥੇ ਲਗਾਉਣਾ ਸ਼ੁਰੂ ਕਰੋ। ਮੈਂ ਇਸ ਕਾਰਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਛਾ, ਤੁਸੀਂ ਛੋਟੀ ਜਿਹੀ ਉਮਰ ਦੇ ਵਿੱਚ ਇੰਨੀ ਮਿਹਨਤ ਕਰ ਰਹੇ ਜੇ, ਬਾਕੀ ਆਮ ਬੱਚੇ ਤੁਸੀਂ ਦੇਖ ਸਕਦੇ, ਸਕੂਲੋਂ ਆਏ, ਖਾਣਾ ਖਾਧਾ, ਕੰਮ ਕੀਤਾ, ਖੇਡ ਲਓ ਜਾਂ ਸੋਇਓ, ਕਾਰਟੂਨ ਦੇਖ ਲਓ। ਤੁਹਾਡਾ ਮਨ ਨਹੀਂ ਕਰਦਾ ਕਿ ਮੈਂ ਵੀ ਅਰਮਾਨ ਨਾਲ ਰੈਸਟ ਕਰਾਂ, ਕਾਰਟੂਨ ਦੇਖਾਂ?
ਕਰਦਾ ਤੇ ਹੈ, ਪਰ ਮਿਹਨਤ ਵੀ ਤਾਂ ਕਰਨੀ ਵੀ ਚਾਹੀਦੀ ਆ। ਹਰ ਇੱਕ ਬੱਚਾ ਕਿਉਂਕਿ ਆਪਣੇ ਮੰਮਾ ਪਾਪਾ ਲਈ ਮਿਹਨਤ ਕਰੇ, ਇਸ ਕਾਰਨ ਮੈਂ ਆਹੀ ਚਾਹੁੰਦਾ।
ਪਰ ਇੰਨੀ ਛੋਟੀ ਉਮਰ 'ਚ ਮਿਹਨਤ ਕਿਸ ਤਰ੍ਹਾਂ ਕਰ ਲੈਂਦੇ? ਕਿਉਂਕਿ ਅੱਜ ਦੀ ਪੀੜ੍ਹੀ ਦੀ ਤੁਸੀਂ ਵੇਖਿਆ ਹੀ ਹੈ ਕਿ ਨੌਜਵਾਨ ਜਿਹੜੇ ਗਲਤ ਕੰਮਾਂ ਨੂੰ ਪੈ ਜਾਂਦੇ ਨੇ, ਮਿਹਨਤ ਦੀ ਦੂਰ ਦੀ ਗੱਲ ਆ। ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਹੌਸਲੇ ਲਿਆਂਦੇ ਕਿੱਥੇ ਹੋ ਜੇ?
ਵਕਤ ਨੇ ਸਿਖਾਏ ਆ ਜੀ ਇਹ ਸਾਰੇ।
ਵਕਤ ਨੇ ਸਿਖਾਏ ਆ। ਵਕਤ ਤੋਂ ਹੋਰ ਕੀ ਕੀ ਸਿੱਖਿਆ ਜੀ?
ਵਕਤ ਤੋਂ ਬੜਾ ਕੁਛ ਸਿੱਖਿਆ, ਸਾਰਾ ਕੁਛ ਆ ਵੀ ਵਕਤ ਨੇ ਸਿਖਾਇਆ ਬਣਾਉਣਾ।
ਵਕਤ ਨੇ ਸਿਖਾਇਆ। ਅੱਛਾ, ਡ੍ਰੀਮ ਕੀ ਹੈ? ਪੜ੍ਹਦੇ ਜੇ ਕੀ ਚਾਹੁੰਦੇ?
ਆਰਮੀ ਅਫੀਸਰ ਬਣਨਾ।
Army officer.
ਹਾਂਜੀ।
ਤਾਂ ਟ੍ਰੇਨਿੰਗ ਮੈਨੂੰ ਲੱਗਦਾ ਹੁਣ ਤੋਂ ਤੁਸੀਂ ਧੁੱਪ 'ਚ ਖੜੇ ਹੋ ਕੇ ਲੈ ਰਹੇ ਜੇ।
ਹਾਂਜੀ।
ਅੱਛਾ, ਤੇ ਆਰਮੀ ਅਫਸਰ ਬਣਨਾ ਚਾਹੁੰਦੇ ਜੇ, ਕੀ ਕੀ ਤਿਆਰੀਆਂ ਸੋਚੀਆਂ ਜੇ, ਕਿਸ ਤਰ੍ਹਾਂ ਕਰੋਗੇ?
ਹਲੇ ਕਿ ਨਹੀਂ ਕੁਛ ਸੋਚਿਆ, ਹਲੇ ਕੁਛ ਨਹੀਂ।
ਮਤਲਬ ਬਣਨਾ ਆਰਮੀ ਅਫਸਰ ਹੀ ਹੈ। ਤਾਂ ਦੇਖ ਸਕਦੇ ਜੇ ਉਮਰ ਕੁਛ ਵੀ ਨਹੀਂ ਹੈ, ਛੋਟਾ ਜਿਹਾ ਬੱਚਾ ਹੈ ਜਿਸ ਦੀਆਂ ਵੱਡੇ ਵੱਡੇ ਸੁਪਨੇ ਨੇ, ਕਈ ਵੱਡੇ ਸੁਪਨੇ ਲੈ ਕੇ ਬੈਠਾ ਹੈ, ਦੇਸ਼ ਦੀ ਸੇਵਾ ਕਰਨੀ ਹੈ, BSF 'ਚ ਜਾਣਾ ਹੈ, ਆਰਮੀ ਕਰਨੀ ਹੈ। ਤਾਂ ਇਹੋ ਜਿਹੇ ਸੁਪਨੇ ਛੋਟੀ ਜਿਹੀ ਉਮਰ ਦੇ ਵਿੱਚ ਉੱਤੋਂ ਮਿਹਨਤ ਕਰ ਰਿਹਾ ਕਾਰਟ ਦੇ ਉੱਤੇ, ਆਪਣੇ ਮਾਤਾ ਪਿਤਾ ਦਾ ਹੱਥ ਵਟਾ ਰਿਹਾ, ਜਿਸ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਇਹ ਵੀ ਪਤਾ ਹੈ ਕਿ ਵਕਤ ਸਭ ਕੁਝ ਸਿਖਾ ਦਿੰਦਾ ਹੈ। ਵਕਤ ਤੋਂ ਵੱਡਾ ਕੋਈ ਨਹੀਂ ਹੈ। ਵਕਤ ਜਿਹਦੇ ਤੇ ਆਉਂਦਾ ਹੈ ਉਹ ਚੰਗੇ ਮਾੜੇ ਹਾਲਾਤ ਦਿਖਾ ਕੇ ਸਾਰਿਆਂ ਨੂੰ ਸਿਖਾ ਦਿੰਦਾ ਹੈ। ਤਾਂ ਤੁਹਾਡੇ ਪਾਪਾ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਾਡੇ ਨਾਲ ਵਰੁਣ ਦੇ ਪਾਪਾ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਕਹਿਣਾ ਚਾਹੋ? ਬੜਾ ਹੁਨਹਾਰ ਬੱਚਾ। ਤਾਂ ਸਾਡੇ ਨਾਲ ਵਰੁਣ ਦੇ ਪਾਪਾ ਵੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰ ਕਿਸ ਤਰੀਕੇ ਨਾਲ ਬੱਚੇ ਤੇ ਕਿੰਨਾ ਕੁ ਗਰਵ ਹੈ, ਕਿਉਂਕਿ ਛੋਟਾ ਜਿਹਾ ਜਿਹੜਾ ਬੱਚਾ ਹੈ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਹੈ, ਇਸ ਬੱਚੇ ਦੀ ਮਿਹਨਤ ਨੂੰ ਕੀ ਕਹਿਣਾ ਚਾਹਣਗੇ? ਕਿਉਂਕਿ ਪਰਿਵਾਰ ਦਾ ਜਿਹੜਾ ਛੋਟਾ ਬੱਚਾ ਹੁੰਦਾ ਨਾ, ਬਹੁਤ ਲਾਡਲਾ ਹੁੰਦਾ ਹੈ, ਪਰ ਜਦੋਂ ਮਿਹਨਤ ਕਰਦਾ ਹੈ ਤਾਂ ਮਾਪਿਓ ਵੀ ਬਹੁਤ ਖੁਸ਼ ਹੁੰਦੇ ਨੇ, ਗਰਵ ਹੁੰਦਾ ਉਹਨਾਂ ਨੂੰ। ਤਾਂ ਸਾਡੇ ਨਾਲ ਵਰੁਣ ਦੇ ਪਾਪਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਆਖਿਰ ਕੋਸ਼ਿਸ਼ ਕਰਦੇ ਹਾਂ ਕਿਸ ਨਾਲ ਕਿੰਨਾ ਕੁ ਗਰਵ ਹੋ ਰਿਹਾ। ਅੰਕਲ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ ਜੀ, ਹਰੇ ਕ੍ਰਿਸ਼ਨਾ ਜੀ।
ਅੰਕਲ ਜੀ, ਕੀ ਕਹਿਣਾ ਚਾਹੋਗੇ? ਛੋਟਾ ਜਿਹਾ ਬੱਚਾ ਇੰਨੇ ਕੰਮ ਕਰ ਰਿਹਾ ਹੈ, ਮੁਸ਼ਕਲ ਮੁਸ਼ਕਲ ਕੰਮ ਘਰ ਤੇ ਆਪਣੇ ਮਾਪਿਆਂ ਨੂੰ ਹੱਥ ਵਟਾ ਰਿਹਾ, ਕੀ ਕਹਿਣਾ ਚਾਹੋਗੇ ਬੱਚੇ ਲਈ ਸਭ ਤੋਂ ਪਹਿਲਾਂ?
ਅਸੀਂ ਸਭ ਨੂੰ ਇਹੀ ਬੇਨਤੀ ਕਰਾਂਗੇ, ਪਰਮਾਤਮਾ ਜਿੱਦਾਂ ਸਾਡਾ ਬੇਟਾ ਸਭ ਨੂੰ ਪਰਮਾਤਮਾ ਦਾ ਬੇਟਾ ਦੇਵੇ। ਸਾਡੇ ਘਰ 'ਚ ਬਹੁਤ ਜ਼ਿਆਦਾ ਮੁਸੀਬਤਾਂ ਆਈਆਂ ਨੇ। ਸਾਡਾ ਤਾਂ ਮਤਲਬ ਭਗਵਾਨ ਨੇ ਸਮਝ ਲਓ ਕਿ ਦੂਜਾ ਜਨਮ ਦਿੱਤਾ, ਇੰਨੀਆਂ ਮੁਸੀਬਤਾਂ ਆਈਆਂ ਨੇ ਸਾਡੇ ਕੋਲ। ਸਾਡਾ ਕਾਰੋਬਾਰ ਬਹੁਤ ਅੱਛਾ ਸੀ, ਸਾਡਾ ਬੈਂਡ ਦਾ ਕਾਰੋਬਾਰ ਸੀ, ਮੇਰਾ ਨੋਨ ਵੈਜ ਦਾ ਕੰਮ ਸੀ। ਨੋਨ ਵੈਜ ਦਾ ਕੰਮ ਇਸ ਕਰਕੇ ਨਹੀਂ ਚੱਲਿਆ, ਅਸੀਂ ਰਾਧਾ ਰਾਣੀ ਸਰਕਾਰ ਨੂੰ ਮੰਨਦੇ ਸੀ ਜੀ, ਤੇ ਪਰਮਾਤਮਾ ਨੂੰ ਨਹੀਂ ਮਨਜ਼ੂਰ ਹੈਗਾ ਸੀ। ਅਸੀਂ ਬਿਲਕੁਲ ਲੋਸ ਹੋ ਗਏ ਸੀ। ਬੈਂਡ ਦਾ ਕੰਮ ਸਾਡਾ ਬਿਲਕੁਲ ਫਲੋਪ ਹੋ ਗਿਆ ਸੀ। ਘਰ ਬਿਲਕੁਲ ਵਿਹਲੇ ਬਹਿ ਗਏ, ਉੱਤੋਂ ਉਹਦੀ ਮੰਮੀ ਦੀ ਜੋਬ ਛੁੱਟ ਗਈ ਸੀ ਜੀ। ਫਿਰ ਯਕਦਮ ਇਹਦੇ ਦਿਮਾਗ 'ਚ ਆਇਆ, ਕਹਿੰਦਾ ਪਾਪਾ ਗਰਮੀ ਚੱਲੀ, ਆਪਾਂ ਕਿਉਂ ਨਾ ਨਿੰਬੂ ਲੈਮਨ ਦਾ ਕੰਮ ਕਰੀਏ, ਸਕੰਜਵੀ ਦਾਂਗੇ ਤੇ ਦੋ ਸੋਡੇ ਬਣਾਵਾਂਗੇ। ਜੋ ਜੋ ਉਹਦੇ ਮਾਈਂਡ 'ਚ ਹੈਗਾ ਸੀ ਕਿ ਪਾਪਾ ਮਜਿੰਟੋ ਵਗੈਰਾ ਬਣਾਵਾਂਗੇ। ਅਸੀਂ ਇਹਦੇ ਕੰਮ ਕਹਿਣ 'ਤੇ ਨਾ ਕਿਸੇ ਵੀਰ ਭਰਾ ਕੋਲ ਪੈਸੇ ਮਦਦ ਲੈ ਕੇ ਕੰਮ ਸ਼ੁਰੂ ਕੀਤਾ।
ਉਹ ਕੰਮ ਸ਼ੁਰੂ ਕੀਤਾ, ਇੱਕ ਦੋ ਤੁਹਾਡੇ ਵਰਗੇ ਭਰਾ ਮੀਡੀਆ ਵਾਲੇ ਆਏ, ਉਹਨਾਂ ਕਰਕੇ ਇਹਨਾਂ ਦਾ ਕੰਮ ਬਹੁਤ ਜ਼ਿਆਦਾ ਹੀ ਚਲੋ ਰੋਟੀ ਪਾਣੀ ਸਾਨੂੰ ਮਿਲਣਾ ਸ਼ੁਰੂ ਹੋ ਗਿਆ। ਸਾਡੇ ਬੱਚੇ ਦੇ ਸੁਪਨੇ ਹੈਗੇ ਨੇ ਕਿ ਮੈਂ ਆਰਮੀ ਆਫੀਸਰ ਬਣਨਾ ਵਾ, ਪਰ ਸਾਡੀ ਇੰਨੀ ਗੁੰਜਾਇਸ਼ ਨਹੀਂ ਗੀ ਕਿ ਇਹਨੂੰ ਪੜ੍ਹਾ ਵੀ ਸਕੀਏ ਕਿ ਆਰਮੀ ਆਫੀਸਰ ਬਣਾਉਣ ਵਾਸਤੇ ਬਹੁਤ ਪੜ੍ਹਾਈ ਚਾਹੀਦੀ ਹੈ, ਪਰ ਇਹਦਾ ਸੁਪਨਾ ਇਹੋ ਹੀ ਹੈ ਕਿ ਮੈਂ ਆਰਮੀ ਆਫੀਸਰ ਬਣਨਾ।
ਨਹੀਂ ਨਹੀਂ, ਬੱਚਾ ਤੇ ਤੁਹਾਡਾ ਬਹੁਤ ਮਿਹਨਤੀ, ਕਿਉਂਕਿ ਮਿਹਨਤ ਤੇ ਹੁਣ ਤੋਂ ਹੀ ਕਰ ਰਿਹਾ, ਅਫਸਰ ਬਣਨਾ ਚਾਹੁੰਦਾ ਹੈ, ਜ਼ਰੂਰ ਬਣੇਗਾ, ਕਿਉਂਕਿ ਮਿਹਨਤ ਦੇ ਨਾਲ ਇਹਦੀ ਪੜ੍ਹਾਈ ਜਾਰੀ ਜ਼ਰੂਰ ਰਖਵਾਉਣਾ, ਕਿਉਂਕਿ ਉਹਦੇ ਸੁਪਨੇ ਬਹੁਤ ਵੱਡੇ ਨੇ, ਉਹ ਇਸੇ ਚੀਜ਼ ਲਈ ਮਿਹਨਤ ਕਰ ਰਿਹਾ ਤੁਹਾਡੇ ਨਾਲ। ਪਰ ਜਦੋਂ ਪਰਿਵਾਰ 'ਚ ਨੌਕਰੀ ਗਈ ਇਸ ਦੀ ਮੰਮੀ ਦੀ, ਤੁਹਾਡੀ ਵਾਈਫ ਦੀ ਨੌਕਰੀ ਜਾਂਦੀ, ਕੀ ਮਾਹੌਲ ਮਤਲਬ ਇੱਕੋ ਦਮ ਮਨ 'ਚ?
ਸਰ ਘਰ ਦਾ ਮਾਹੌਲ ਹੀ ਇੱਦਾਂ ਦਾ ਹੋ ਗਿਆ ਸੀ ਕਿ ਘਰ 'ਚ ਮਾਨੀ ਬੇਚੈਨੀ ਇੱਦਾਂ ਦੀ ਹੋ ਗਈ ਸੀ ਕਿ ਅਸੀਂ ਕੀ ਕਰਾਂਗੇ ਅੱਗੇ ਜਾ ਕੇ। ਅਸੀਂ ਇੰਨਾ ਕੁ ਰੋਣ ਲੱਗ ਪਏ ਸੀ, ਸਾਨੂੰ ਹੌਸਲਾ ਦੇ ਰਿਹਾ ਕੁਛ ਨਹੀਂ ਹੁੰਦਾ। ਮਤਲਬ ਪੀਰੀਅਡ ਬੀਤਦਾ ਗਿਆ, ਇਹ ਸਾਨੂੰ ਹੌਸਲਾ ਦੇਈ ਜਾਂਦਾ ਪਿਆ ਸੀ। ਇਹ ਇਕੱਲਾ ਜਾ ਕੇ ਰੇਹੜੀ ਦਾ ਪਤਾ ਕਰਕੇ ਆਇਆ ਸੀ, ਇਕੱਲਾ ਜਾ ਕੇ ਰੇਹੜੀ ਦਾ ਪਤਾ ਕਰਕੇ ਆਇਆ। ਇਹਨੇ ਦੱਸਿਆ ਨਹੀਂ ਕਿ ਪਾਪਾ ਮੈਂ ਰੇਹੜੀ ਦਾ ਪਤਾ ਕਰ ਆਇਆ। ਅਗਲੇ ਦਿਨ ਕਹਿੰਦਾ ਪਾਪਾ 500-700 ਰੁਪਏ ਚਾਹੀਦਾ। ਮੈਂ ਕਿਹਾ ਕੀ ਕਰਨਾ ਪੁੱਤ? ਕਹਿੰਦਾ ਸਾਨੂੰ ਬਸ 500-700 ਚਾਹੀਦਾ ਵਾ। 500-700 ਇਹਨੇ ਕਿਸੇ ਕੋਲ ਹੈਲਪ ਵਗੈਰਾ ਲਈ ਅਤੇ ਰੇਹੜੀ ਲਿਆਂਦੀ ਇਹਨੇ। ਰੇਹੜੀ ਲਿਆਉਣ ਤੋਂ ਬਾਅਦ ਕਹਿੰਦਾ ਪਾਪਾ ਹੁਣ ਆਪਾਂ ਕੰਮ ਸ਼ੁਰੂ ਕਰਨਾ ਵਾ। ਚਲੋ ਉਹ ਵੀ ਸਾਡੀ ਕਿਸੇ ਨੇ ਹੈਲਪ ਕੀਤੀ, ਸਮਾਨ ਜਿਹੜਾ ਲਿਆਂਦਾ ਸਾਡੇ ਕੋਲ ਪੈਸੇ ਨਹੀਂ ਸੀ ਜੇ, ਉਹ ਵੀ ਸਾਡੀ ਕਿਸੇ ਨੇ ਹੈਲਪ ਕੀਤੀ। ਉਸ ਤੋਂ ਬਾਅਦ ਸਾਡਾ ਕੁਛ ਐਸਾ ਹੀ ਚੱਕਰ ਵੀ ਚੱਲਿਆ ਬਈ ਆਪਣਾ ਰੋਟੀ ਪਾਣੀ ਦਾ ਸਿਸਟਮ ਹਿੱਲਣਾ ਸ਼ੁਰੂ ਹੋ ਗਿਆ। ਇੱਥੋਂ ਤੱਕ ਕਿ ਇਹਦੀ ਇਹੀ ਐਡਮਿਸ਼ਨ ਤੱਕ ਨਹੀਂ ਭਰੀ ਸੀ ਜੀ, ਘਰ ਦੇ ਕੁਛ ਐਸੇ ਹਾਲਾਤ ਸੀ ਜੀ।
ਤਾਂ ਇਹੋ ਜਿਹਾ ਮਾਹੌਲ, ਇਹੋ ਜਿਹੀ ਗਰੀਬੀ ਜਿਹਨੂੰ ਕਹਿ ਸਕਦੇ ਮਜਬੂਰੀ ਕਹਿ ਸਕਦੇ ਹਾਂ, ਤੁਸੀਂ ਦੇਖ ਲਈ ਹੋਈ ਹੈ।
ਹਾਂ, ਬਹੁਤ ਬਹੁਤ ਜ਼ਿਆਦਾ ਹੀ ਮਜਬੂਰੀ ਸੀ, ਅਸੀਂ ਦੇਖੀ ਸੀ, ਸਾਡੇ ਬੱਚਿਆਂ ਨੇ ਮਜਬੂਰੀ ਬਹੁਤ ਜ਼ਿਆਦਾ ਦੇਖ ਲਈ ਹੈ। ਸਾਡੇ ਗੁੜੀਆ ਦਾ ਵੀ ਬੜਾ ਮਨ ਵੱਡਾ ਵਾ, ਉਹਦੀ ਵੀ ਐਡਮਿਸ਼ਨ ਹਾਲੇ ਤੱਕ ਨਹੀਂ ਭਰੀ ਗਈ ਸਾਡੇ ਕੋਲ। ਉਹ ਬੀਏ ਫਸਟ, ਆਪਣਾ ਬੀਏ ਫਸਟ 'ਚ ਪੜ੍ਹਦੀ ਪਈ ਹੈ ਅਤੇ ਦੂਸਰੇ ਸਮੈਸਟਰ 'ਚ ਪੈਸੇ ਦੇਣੇ ਸੀ, ਉਹ ਵੀ ਹੌਸਲਾ ਛੱਡ ਕੇ ਬਹਿ ਗਈ, ਪਾਪਾ ਕੀ ਕਰਾਂਗੇ ਅਸੀਂ ਹੁਣ, ਸਾਡਾ ਤਾਂ ਬਹੁਤ ਹੀ ਘਰ ਦਾ ਸਰਕਲ ਆ, ਬਿਲਕੁਲ ਸਰਕਲ ਹਿੱਲ ਗਿਆ ਵਾ, ਹੁਣ ਕੀ ਕਰਾਂਗੇ। ਬਾਕੀ ਭਗਵਾਨ ਦੀ ਮਰਜ਼ੀ ਹੈ, ਭਗਵਾਨ ਜਿੱਦਾਂ ਰੱਖੇਗਾ ਅਸੀਂ ਉੱਦਾਂ ਹੀ ਰਹਿਣਾ ਵਾ, ਜੋ ਭਗਵਾਨ ਦੀ ਇੱਛਾ ਵਾ।
ਨਹੀਂ ਨਹੀਂ, ਬੱਚਾ ਤੁਹਾਡਾ ਬਹੁਤ ਕਾਬਿਲ ਹੈ, ਜਿਸ ਨੇ ਸਭ ਕੁਝ ਖੁਦ ਹੀ ਆਪਣਾ ਅਰੇਂਜ ਕੀਤਾ ਕਿ ਕਾਰੋਬਾਰ ਕਰਾਂਗੇ, ਅੱਗੇ ਵਧਾਂਗੇ, ਮੁਸੀਬਤਾਂ 'ਚੋਂ ਨਿਕਲਾਂਗੇ, ਚੰਗਾ ਸਮਾਂ ਆਏਗਾ।
ਹਾਂ ਬਿਲਕੁਲ, ਤੁਹਾਨੂੰ ਉਹੀ ਗੱਲ ਦੱਸਾਂ ਕਿ ਸਾਨੂੰ ਤਾਂ ਪਤਾ ਨਹੀਂ ਸੀ ਰੇਹੜੀ ਦਾ ਇੰਤਜ਼ਾਮ ਕਰ ਰਿਹਾ। ਇਹਦੇ ਦਿਮਾਗ 'ਚ ਐਸੀ ਗੱਲ ਆਈ ਹੈ ਕਿ ਪਾਪਾ ਅਸੀਂ ਰੇਹੜੀ ਤੋਂ ਦੁਕਾਨ ਲੈਣੀ ਹੈ, ਦੁਕਾਨ ਰੇਹੜੀ ਤੋਂ ਦੁਕਾਨ ਲੈਣੀ ਪਾਪਾ। ਇਹ YouTube ਵੇਖ ਵੇਖ ਕੇ ਇਹਨੇ ਵਿੱਚੋਂ ਦੇਖਿਆ ਵੀ ਕਿੱਦਾਂ ਕੀ ਬਣਾਉਂਦੇ ਕੀ ਨਹੀਂ ਬਣਾਉਂਦੇ, ਇਹਨੂੰ ਤਾਂ ਪਤਾ ਹੀ ਨਹੀਂ ਸੀ ਇਹ ਬਣਾਉਂਦੇ ਕਿੱਦਾਂ ਵਾ। ਇਹਨੇ YouTube ਵੇਖ ਵੇਖ ਕੇ ਬਣਾਉਣਾ ਸ਼ੁਰੂ ਕੀਤਾ। ਅਸੀਂ ਬੱਚੇ ਦਾ ਬਹੁਤ
ਅੱਛਾ, ਕਦੀ ਇਸ ਤਰ੍ਹਾਂ ਹੋਇਆ, ਕਿਉਂਕਿ ਬੱਚਿਆਂ ਦੀ ਜਿੱਦਾਂ ਵੀ ਬੜੀਆਂ ਹੁੰਦੀਆਂ, ਆਮ ਤੌਰ 'ਤੇ ਬੱਚੇ ਖਿਡੌਣੇ, ਗੇਮਾਂ ਜਾਂ ਕਿਤੇ ਘੁੰਮਣ ਦੀਆਂ ਜਿੱਦਾਂ ਕਰ ਲੈਂਦੇ ਨੇ, ਕਦੀ ਇਸ ਤਰ੍ਹਾਂ ਦੀ ਜਿੱਦ ਕੀਤੀ ਹੋਵੇ?
ਨਹੀਂ ਜਿੱਦ ਅੱਜ ਤੱਕ ਸਾਡੇ ਨਾਲ ਕੋਈ ਜਿੱਦ ਨਹੀਂ ਕੀਤੀ। ਚੰਗਾ ਟਾਈਮ ਵੀ ਆਇਆ ਤਾਂ ਵੀ ਜਿੱਦ ਨਹੀਂ ਕੀਤੀ। ਸਿਰਫ ਇਹ ਚੰਗੇ ਟਾਈਮ 'ਤੇ ਕੋਈ ਜਿੱਦ ਕਰਦਾ ਹੁੰਦਾ ਸੀ, ਪਾਪਾ ਅਸੀਂ ਵਰਿੰਦਾਵਨ ਜਾਣਾ, ਤੇ ਵਰਿੰਦਾਵਨ ਦੀ ਜਿੱਦ ਕਰਦਾ ਸੀ, ਉਹ ਇਹਨੂੰ ਘੁਮਾ ਕੇ ਲਿਆਈਦਾ ਸੀ, ਵਰਿੰਦਾਵਨ ਮੱਥਾ ਟਿਕਾ ਕੇ ਲਿਆਈਦਾ ਸੀ। ਬਸ ਉਹਨੂੰ ਵਰਿੰਦਾਵਨ ਦਾ ਗਈ ਜਾਂ ਸਕੋਨ ਮੰਦਰ ਜਾਂਦਾ ਸੀ ਇਹ, ਲక్ష్ਮਣ ਸਰ ਸਕੋਨ ਮੰਦਰ ਹੈਗਾ, ਉੱਥੇ ਮੱਥਾ ਟੇਕਣ ਜਾਂਦਾ ਸੀ, ਉੱਥੇ ਤੁੰਬਾ ਵਗੈਰਾ ਵਜਾਉਂਦਾ ਸੀ ਇਹ। ਇਹਨੂੰ ਇਹ ਸ਼ੌਂਕ ਸੀ ਸ਼ੁਰੂ ਤੋਂ, ਭਗਵਾਨ ਵੱਲ ਲਗਨ ਸੀ ਇਹਨੂੰ, ਹਾਲੇ ਵੀ ਭਗਵਾਨ ਵੱਲ ਲਗਨ ਹੈਗੀ ਹੈ।
ਕਿੰਨਾ ਕੁ ਗਰਵ ਹੋ ਰਿਹਾ ਅੱਜ ਬੱਚੇ ਦੇ ਉੱਤੇ?
ਬਹੁਤ ਜ਼ਿਆਦਾ ਆਪਣੇ ਬੱਚੇ ਦੇ ਮੈਨੂੰ ਨਾਜ਼ ਹੈਗਾ ਵਾ, ਪਰਮਾਤਮਾ ਐਸਾ ਬੇਟਾ ਸਭ ਨੂੰ ਦੇਵੇ।
ਤਾਂ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਵਰੁਣ, ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਔਖੇ ਔਖੇ ਕੰਮ ਕਿਸ ਤਰ੍ਹਾਂ? ਕਿ ਪਾਪਾ ਤੁਹਾਡੇ ਦੱਸ ਰਹੇ ਨੇ ਰੇਹੜੀ ਦਾ ਰੇਂਜ ਆਪੇ ਕੀਤਾ, ਹੋਰ ਵੀ ਤੁਸੀਂ ਹੋਰ ਵੀ ਚੀਜ਼ਾਂ ਕਰ ਲੈਂਦੇ, ਸਪੋਰਟਸ 'ਚ ਕੀ ਕੀ ਕਰ ਲੈਂਦੇ?
ਸਪੋਰਟਸ 'ਚ ਬੈਡਮਿੰਟਨ ਖੇਡ ਲੈਂਦਾ।
ਤਾਂ ਮਿਊਜ਼ਿਕ ਵਗੈਰਾ ਵੀ ਕਰਦੇ ਨਾਲ ਕੋਈ?
ਹਾਂਜੀ, ਹਾਰਮੋਨੀਅਮ ਸਿੱਖਿਆ ਸੀ, ਉਹ ਵੀ ਪੈਸਿਆਂ ਦੇ ਕਾਰਨ ਮੈਂ ਬੰਦ ਕਰਤਾ।
ਅੱਛਾ, ਤਾਂ ਦੇਖ ਸਕਦੇ ਜੇ ਕਿ ਮਜਬੂਰੀ ਦੇ ਵਿੱਚ ਸ਼ੌਂਕ ਕਿੰਨੇ ਮਾਰੇ ਜਾਂਦੇ ਨੇ। ਇੱਕ ਤੇ ਹਾਲਾਤ ਪਹਿਲੇ ਉਹੋ ਜਿਹੇ ਨੇ, ਫੀਸ ਨਹੀਂ ਭਰੀ ਗਈ ਬੱਚੇ ਦੀ, ਉਤੋਂ ਘਰ ਦੇ ਰੋਟੀ ਪਾਣੀ ਚਲਾਉਣ ਲਈ ਜਿਹੜਾ ਧੁੱਪ 'ਚ ਕੰਮ ਕਰਨਾ ਪੈ ਰਿਹਾ। ਤਾਂ ਛੋਟੇ ਛੋਟੇ ਜਿਹੜੇ ਸੁਪਨੇ ਨੇ ਉਹ ਵੀ ਕਿਤੇ ਮਾਰੇ ਗਏ ਨੇ, ਕਿਉਂਕਿ ਹਾਰਮੋਨੀਆ ਉਹਦੀ ਫੀਸ ਨਹੀਂ ਤਾਰੀ ਗਈ, ਕਿਉਂਕਿ ਬੱਚਾ ਛੋਟਾ ਹੁੰਦਾ, ਉਸ ਨੂੰ ਜਿਸ ਤਰ੍ਹਾਂ ਦੇ ਕਰੈਕਟਰ 'ਚ ਢਾਲ ਦਈਏ ਉਹੋ ਜਿਹਾ ਢਲ ਜਾਣਾ ਹੈ। ਤਾਂ ਹੁਣ ਪਰ ਬੱਚਾ ਮਿਹਨਤ ਕਰ ਰਿਹਾ, ਤਾਂ ਮਿਹਨਤ ਇਸ ਦੀ ਕਦੇ ਨਾ ਕਦੇ ਰੰਗ ਜ਼ਰੂਰ ਲਿਆਏਗੀ। ਤਾਂ ਹੋਰ ਕੀ ਕਹਿਣਾ ਚਾਹੁੰਦੇ, ਕਿਉਂਕਿ ਜਨਤਾ ਬਹੁਤ ਦੇਖ ਰਹੀ ਹੈ ਤੁਹਾਨੂੰ, ਜਨਤਾ ਨੂੰ ਕੀ ਕਹਿਣਾ ਚਾਹੁੰਦੇ?
ਇਹ ਮੈਂ ਤੇ ਬਸ ਆਹੀ ਕਹਿਣਾ ਚਾਹੁੰਦਾ, ਸਾਡੇ ਕੋਲ ਇੱਕ ਵਾਰੀ ਜ਼ਰੂਰ ਪੀ ਕੇ ਜਾਣ।
ਜ਼ਰੂਰ ਪੀ ਕੇ ਜਾਓ।
ਹਾਂਜੀ।
ਅੱਛਾ, ਆਰਮੀ ਅਫਸਰ ਬਣਨਾ ਹੈ ਨਾ?
ਹਾਂਜੀ।
ਤੇ ਉਹਦੇ ਲਈ ਪੜ੍ਹਾਈ ਤਾਂ ਪੂਰੀ ਕਰਨੀ ਪਏਗੀ।
ਹਾਂਜੀ।
ਤਾਂ ਦੇਖ ਸਕਦੇ ਜੇ ਛੋਟਾ ਬੱਚਾ ਜਿਸ ਦਾ ਸੁਪਨਾ ਹੈ ਆਰਮੀ ਅਫਸਰ ਬਣਨਾ, ਪਰ ਹਾਲਾਤਾਂ ਦੇ ਕਾਰਨ ਜਿਸ ਦੀ ਫੀਸ ਨਹੀਂ ਭਰੀ ਜਾ ਸਕੀ। ਤਾਂ ਇਸ ਸਮੇਂ ਤੇ ਜ਼ਰੂਰਤ ਹੈ NGO ਦੀ, ਸੰਸਥਾਵਾਂ ਦੀ, ਕਿ ਇਹੋ ਜਿਹੇ ਬੱਚਿਆਂ ਦੀ ਜਿਹੜੀ ਮਦਦ ਕੀਤੀ ਜਾਵੇ। ਹੁਣ ਦੇਖਣਾ ਹੋਏਗਾ ਕਿੰਨੀਆਂ ਸੰਸਥਾਵਾਂ, NGO ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤਾਂ ਸਾਡੇ ਵਰੁਣ ਨੂੰ ਪੜ੍ਹਨ ਲਈ ਪ੍ਰੇਰਿਤ ਕਰਦੀਆਂ ਨੇ ਕਿ ਵਰੁਣ ਨੂੰ ਪੜ੍ਹ ਲਿਖ ਕੇ ਜਿਹੜਾ ਆਰਮੀ ਅਫਸਰ ਬਣ ਸਕੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.
Banquet hall की विशाल संग्रह अब आपके gobanquets.com पर। गोल्ड मेंबरशिप ऑफर 5 लाख पर और बेनिफिट मिलेगा वर्थ 10 लाख रुपीस का, जहां पर veg and non veg function के लिए 200 लोगों के लिए बैंक्वेट हॉल अवेलेबल है और साथ ही यहां 20 rooms absolutely free, swimming pool access 3 years के लिए, 35% डिस्काउंट फूड और बेवरेजेस के ऊपर, 25 spa and body massage free 3 years के लिए। इतना ही नहीं, one bridal makeup by Hair Place Model Town एवं 10 पार्टी मेकअप एब्सोल्युटली फ्री मिलेगा। इसके अलावा दो दुबई टिकट्स एब्सोल्युटली फ्री पर मिलेगा। आज ही संपर्क कीजिए gobanquets.com से 6239000632 इस नंबर पर।